ਸੋਚਦੇ ਹੁੰਦੇ ਸੀ, ਜਦੋਂ ਵੀ ਕਿਸੇ ਧਰਨੇ 'ਚ ਜਾਣਾ ਤੇ ਉਹ ਇਹ ਗੱਲ ਕਹਿੰਦੇ ਕਿ ਤੁਸੀਂ ਸਰਕਾਰ ਨਾਲ ਪੰਗਾ ਲਿਆ, ਤੇ ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਸਰਕਾਰ ਨਾਲ ਪੰਗਾ ਤੁਹਾਡੇ ਸਿਰ ਤੇ ਲੈ ਰਹੇ ਹਾਂ। ਸਾਨੂੰ ਪਤਾ ਹੈ ਕਿ ਜਦੋਂ ਸਾਡੇ ਤੇ ਭੀੜ ਆਈ, ਤੁਸੀਂ ਖੜੋਗੇ, ਤੇ ਤੁਸੀਂ ਉਹ ਸੱਚ ਕਰਕੇ ਦਿਖਾ ਦਿੱਤਾ ਕਿ ਪੂਰੇ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਅੱਜ ਤੱਕ ਪੱਤਰਕਾਰਾਂ ਦੇ ਹੱਕ 'ਚ ਐਡਾ ਵੱਡਾ ਅੰਦੋਲਨ ਨਹੀਂ ਹੋਇਆ ਕਿ ਜਦੋਂ ਇੱਕ ਮਾਲਵੇ ਦਾ ਵੱਡਾ ਸ਼ਹਿਰ ਬਠਿੰਡਾ ਜਾਮ ਕਰਤਾ ਹੋਵੇ ਤੁਸੀਂ।
ਬੋਲੇ ਸੋ ਨਿਹਾਲ।
ਮੇਰੀ ਜਿੱਥੋਂ ਤੱਕ ਵੀ ਨਿਗਾਹ ਪੈਂਦੀ ਹੈ, ਪ੍ਰਧਾਨ ਜੀ ਕਹਿ ਗਏ ਆ, ਜੋਗਿੰਦਰ ਸਿੰਘ ਉਗਰਾਹਾਂ ਜੀ ਕਹਿੰਦੇ ਜਗ੍ਹਾ ਵੱਡੀ ਕਰ ਲਿਆ ਕਰੋ ਪੱਤਰਕਾਰੋ, ਜੇ ਇਕੱਠ ਕਰਨਾ ਹੁੰਦਾ ਹੈ। ਪ੍ਰਧਾਨ ਜੀ, ਸਾਨੂੰ ਇਹ ਨਹੀਂ ਪਤਾ ਸੀ ਕਿ ਤੁਸੀਂ ਸਾਡੀ ਉਮੀਦ ਤੋਂ ਚਾਰ ਪੰਜ ਗੁਣਾ ਇਕੱਠੇ ਹੋ ਜਾਓਗੇ। ਸਾਡੀਆਂ ਤਾਂ ਸਾਰੀਆਂ ਉਮੀਦਾਂ ਹੀ ਇਹੀ ਆ, ਉਦੋਂ ਵੱਧ ਤੁਸੀਂ ਜਿਹੜੀ ਆ ਸੰਗਤ ਲੈ ਕੇ ਆਏ ਹੋ, ਲੋਕ ਲੈ ਕੇ ਆਏ ਹੋ। ਤੁਸੀਂ ਤਾਂ ਸਾਡੇ ਹੌਸਲੇ ਦੂਣੇ ਬੁਲੰਦ ਕਰ ਦਿੱਤੇ। ਤੇ ਅੱਜ ਇਹ ਗੱਲ ਕਹਿਣੇ ਆ ਕਿ ਭਾਰਤ ਦੇ ਇਤਿਹਾਸ ਵਿੱਚ ਅੱਜ ਦਾ ਦਿਨ ਲਿਖਿਆ ਜਾਣਾ ਹੈ। ਅੱਜ ਦਾ ਦਿਨ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਖਾਸ ਹੈ, ਕਿਉਂਕਿ ਅੱਜ ਪੰਜਾਬ ਨੇ, ਜਿਵੇਂ ਕਿਸਾਨੀ ਅੰਦੋਲਨ 'ਚ ਪੰਜਾਬ ਨੇ ਅਗਵਾਈ ਕੀਤੀ ਸੀ, ਅੱਜ ਜਿੱਥੇ ਪੂਰੇ ਭਾਰਤ ਦੇ ਵਿੱਚ ਪੱਤਰਕਾਰਾਂ ਤੇ ਹਮਲੇ ਹੋ ਰਹੇ ਆ, ਕਤਲ ਹੋ ਰਹੇ ਆ, ਪੱਤਰਕਾਰਾਂ ਦੇ ਚੈਨਲ ਬੰਦ ਕੀਤੇ ਜਾ ਰਹੇ ਆ, ਜੇਲ੍ਹਾਂ 'ਚ ਬੰਦ ਕੀਤੇ ਜਾ ਰਹੇ ਆ, ਉੱਥੇ ਵੀ ਪੰਜਾਬ ਅਗਵਾਈ ਕਰ ਰਿਹਾ ਹੈ, ਪੰਜਾਬ ਅਗਵਾਈ ਕਰ ਰਿਹਾ ਹੈ। ਸਾਡੇ ਸਾਥੀ ਨੇ ਜਿਨ੍ਹਾਂ ਤੇ ਪਰਚਾ ਹੈ, ਮਿੰਟੂ ਗੁਰੂਸਰੀਆ, ਜਦੋਂ ਅਸੀਂ ਚੰਡੀਗੜ੍ਹ ਇਕੱਠੇ ਹੋਏ, ਕਹਿੰਦੇ ਕੋਰਟ ਦਾ ਫੈਸਲੇ ਤੱਕ ਆਪਾਂ ਕੁਝ ਨਾ ਕਰੀਏ, ਪਰ ਅਸੀਂ ਆਖਿਆ ਅਸੀਂ ਕੋਰਟ ਚੋਂ ਵੀ ਫੈਸਲਾ ਲੈਣਾ ਹੈ ਤੇ ਸਭ ਤੋਂ ਵੱਡਾ ਫੈਸਲਾ ਅਸੀਂ ਆ ਜਨਤਾ ਦੀ ਕਚਹਿਰੀ ਚੋਂ ਲੈਣਾ ਹੈ। ਇਹ ਜਨਤਾ ਦੀ ਕਚਹਿਰੀ ਨੇ ਜੇ ਪਰਚਾ ਰੱਦ ਕਰਤਾ, ਫਿਰ ਸਰਕਾਰ ਦੀ ਜੁਰਅਤ ਨਹੀਂ ਕਿ ਪਰਚਾ ਸਟੈਂਡ ਕਰ ਸਕੇ। ਨਾ ਅਸੀਂ ਅੱਜ ਪਰਚਾ ਰੱਦ ਕਰਾਉਣ ਲਈ ਹੈ, ਨਾ ਸਾਨੂੰ ਚੈਨਲਾਂ ਦੀ ਪਰਵਾਹ ਹੈ। ਸਾਡੇ ਲੋਕਾਂ ਨੇ ਸਾਡੇ ਜਿੰਨੇ ਮਰਜ਼ੀ ਚੈਨਲ ਬੰਦ ਹੋ ਜਾਣ, ਜਿੰਨੇ ਮਰਜ਼ੀ ਪਰਚੇ ਹੋ ਜਾਣ, ਪਰ ਅਸੀਂ ਜਿੰਨਾ ਚਿਰ ਸਾਡੇ ਲੋਕ ਹੈ, ਅਸੀਂ ਲੋਕ ਪੱਖੀ ਗੱਲ ਕਰਦੇ ਰਵਾਂਗੇ। ਸਾਡੀ ਜਿਹੜੀ ਆਵਾਜ਼ ਹੈ, ਉਹ ਲੋਕ ਪੱਖੀ ਰਹੂਗੀ। ਬੜੇ ਲੋਕ ਕਹਿੰਦੇ ਆ ਕਿ ਪੱਤਰਕਾਰਾਂ ਨੂੰ ਐਕਟਿਵਿਜ਼ਮ ਨਹੀਂ ਕਰਨਾ ਚਾਹੀਦਾ, ਬਿਲਕੁਲ ਨਹੀਂ ਕਰਨਾ ਚਾਹੀਦਾ। ਪਰ ਜਿਵੇਂ ਪਹਿਲਾਂ ਬੋਲਿਆ ਸੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ, ਜਦੋਂ ਸਾਰੇ ਹੀਲੇ ਮੁੱਕ ਜਾਣ, ਫਿਰ ਉਦੋਂ ਹਥਿਆਰ ਨੂੰ ਹੱਥ ਪਾਉਣਾ ਪੈਂਦਾ। ਉਵੇਂ ਹੁਣ ਸਾਰੇ ਹੀਲੇ ਮੁੱਕ ਗਏ ਸੀ। ਇਹ ਸਰਕਾਰ ਦੇ ਕੋਲੇ ਅਸੀਂ ਹਰ ਤਰੀਕੇ ਨਾਲ ਦੇਖ ਲਿਆ, ਤੇ ਫਿਰ ਲੋਕਾਂ ਦੀ ਕਚਹਿਰੀ ਚ ਆਉਣਾ ਪੈਂਦਾ ਤੇ ਫਿਰ ਇਹਨਾਂ ਨੂੰ ਦੱਸਣਾ ਪੈਂਦਾ। ਅੱਜ ਪਤਾ ਲੱਗ ਜਾਊਗਾ ਇਹ ਸਰਕਾਰ ਨੂੰ ਕਿ ਪੰਜਾਬ ਦੇ ਲੋਕ ਕਿਸ ਤਰੀਕੇ ਨਾਲ ਤੁਹਾਡੇ ਖਿਲਾਫ ਖੜੇ ਨੇ ਤੇ ਕਿਸ ਤਰੀਕੇ ਨਾਲ ਪੱਤਰਕਾਰਾਂ ਨਾਲ ਖੜੇ ਨੇ। ਤੇ ਮੈਂ ਸਾਰੇ ਪ੍ਰੈਸ ਕਲੱਬਾਂ ਦਾ, ਜਿੱਥੋਂ ਜਿੱਥੋਂ ਵੀ ਪੱਤਰਕਾਰ ਆਏ ਆ, ਮਾਝਾ, ਮਾਲਵਾ, ਦੁਆਬਾ, ਸਾਰੇ ਪਾਸਿਓਂ ਜਿੰਨੇ ਵੀ ਪੱਤਰਕਾਰ ਆਏ ਆ, ਸਾਰਿਆਂ ਨੇ ਪ੍ਰੈਸ ਜਿਹੜੇ ਆ ਮੰਗ ਪੱਤਰ ਦਿੱਤੇ, ਸਾਰਿਆਂ ਨੇ ਵੱਖ-ਵੱਖ ਜਗ੍ਹਾ ਤੇ ਪ੍ਰੋਟੈਸਟ ਕੀਤੇ। ਮੇਰਾ ਸਾਰਿਆਂ ਅੱਗੇ ਸਿਰ ਝੁਕਦਾ ਹੈ। ਜੇ ਕਿਸੇ ਪੱਤਰਕਾਰ ਨੂੰ ਮੇਰੇ ਕਿਸੇ ਨਾਲ ਕੋਈ ਖਫ ਗਿਲਾ ਵੀ ਹੋਵੇ, ਮੈਂ ਉਹ ਸਾਰੇ ਸਾਥੀਆਂ ਤੋਂ ਵੀ ਮੁਆਫੀ ਮੰਗਦਾ ਕਿ ਤੁਹਾਡੇ ਗਿਲੇ ਮੇਰੇ ਸਿਰ ਮੱਥੇ। ਤੁਸੀਂ ਅੱਜ ਸਾਰੇ ਗਿਲੇ ਸ਼ਿਕਵੇ ਸਭ ਕੁਝ ਭੁਲਾ ਕੇ ਇੱਥੇ ਆਏ ਹੋ, ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਜੇ ਕੋਈ ਬੋਲਣ ਦੇ ਵਿੱਚ ਗਲਤੀ ਹੈਗੀ ਹੋਵੇ ਤਾਂ ਮਾਫੀ ਚਾਹੁੰਦਾ।